ਸੂਬੇ ਵਿੱਚ ਅਵਾਰਾ ਪਸ਼ੂਆਂ ਦੀ ਲਗਾਤਾਰ ਵੱਧ ਰਹੀ ਤਾਦਾਦ ਦਾ ਹੱਲ ਲੱਗਦਾ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਨੇ ਲੱਭ ਹੀ ਲਿਆ ਹੈ ਅਤੇ ਹੱਲ ਵੀ ਅਜਿਹਾ ਜੋ ਸਰਕਾਰ ਨੂੰ ਸੋਚਣ ਅਤੇ ਤੁਰੰਤ ਕਾਰਵਾਈ ਕਰਨ ਦੇ ਲਈ ਮਜਬੂਰ ਕਰੇਗਾ। ਕੀ ਹੈ ਇਹ ਹੱਲ, ਆਓ ਤੁਹਾਨੂੰ ਦੱਸਦੇ ਹਾਂ। ਦਰਅਸਲ ਭਾਰਤੀ ਕਿਸਾਨ ਯੂਨੀਅਨ ਨੇ ਲੁਧਿਆਣਾ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਹੈ ਕਿ ਜੇਕਰ ਸਰਕਾਰ ਨੇ ਅਵਾਰਾ ਪਸ਼ੂਆਂ ਦਾ ਹੱਲ ਨਾ ਕੀਤਾ ਤਾਂ ਉਹ ਮਾਰਚ ਦੇ ਪਹਿਲੇ ਹਫ਼ਤੇ ਸੂਬੇ ਦੇ ਵਿੱਚੋਂ ਅਵਾਰਾ ਪਸ਼ੂਆਂ ਨੂੰ ਇਕੱਠਾ ਕਰਕੇ ਮੁੱਖ ਮੰਤਰੀ ਸਾਹਿਬ ਦੀ ਕੋਠੀ ਅੱਗੇ ਛੱਡ ਆਉਣਗੇ।
ਕਿਸਾਨ ਯੂਨੀਅਨ ਦੀ ਇੱਥੇ ਹੈੱਡ ਆਫਿਸ ਸਾਡੀ ਮੰਥਲੀ ਮੀਟਿੰਗ ਹੋਈ ਹੈ। ਇਹਦੇ 'ਚ ਅਸੀਂ ਖੇਤੀਬਾੜੀ ਦੀ ਨੀਤੀ, ਬਹੁਤ ਸਾਰੇ ਏਜੰਡੇ ਵਿਚਾਰੇ ਨੇ, ਪਰ ਮੇਨ ਇੱਕ ਅਸੀਂ ਫੈਸਲਾ ਲਿਆ। ਬਹੁਤ ਵਾਰੀ ਅਸੀਂ ਅਵਾਰਾ ਡੰਗਰਾਂ ਤੋਂ ਤੰਗ ਆਏ ਹਾਂ, ਡੀਸੀਆਂ ਨੂੰ ਕੋਰਟਾਂ ਵਿੱਚ ਜਾ ਕੇ ਛੱਡੇ ਵੀ ਨੇ, ਐਸ ਡੀ ਐਮ ਨੂੰ ਦਿੱਤੇ ਨੇ, ਅਤੇ ਸਰਕਾਰ ਨੇ ਸਾਡੇ ਨਾਲ ਵਾਅਦਾ ਕਰਿਆ ਸੀ ਬਈ ਅਸੀਂ ਇਹਦਾ ਹੱਲ ਕਰ ਦਾਂਗੇ। ਗਊ ਸੈਸ ਵੀ ਲੱਗਿਆ, ਗਊਸ਼ਾਲਾ ਵੀ ਬਣੀਆਂ ਨੇ, ਪਰ ਡੰਗਰਾਂ ਦਾ ਵਾਧਾ ਹੀ ਹੋ ਰਿਹਾ। ਜਿੱਥੇ ਡੰਗਰਾਂ ਦਾ ਹੋ ਰਿਹਾ, ਉੱਥੇ ਆਹ ਕੁੱਤਿਆਂ ਨੇ ਵੀ ਸਾਨੂੰ ਬਹੁਤ ਤੰਗ ਕਰਿਆ ਹੋਇਆ। ਜਵਾਕਾਂ ਨੂੰ ਖਾ ਜਾਂਦੇ ਆ ਪਿੰਡਾਂ 'ਚ, ਬੁੱਢਿਆਂ ਨੂੰ ਡੰਗਰਾਂ ਨੇ ਮਾਰਿਆ। ਇਸ ਕਰਕੇ ਅਸੀਂ ਮਾਰਚ ਦੇ ਪਹਿਲੇ ਹਫ਼ਤੇ ਹਜ਼ਾਰਾਂ ਡੰਗਰ ਇਕੱਠੇ ਕਰਕੇ ਸਾਰੇ Punjab 'ਚੋਂ ਚੰਡੀਗੜ੍ਹ ਛੱਡ ਕੇ ਆਵਾਂਗੇ ਅਤੇ ਤੋਹਫਾ ਦੇਵਾਂਗੇ Punjab ਦੇ ਚੀਫ ਮਿਨਿਸਟਰ ਨੂੰ ਬਈ ਇਹ ਡੰਗਰਾਂ ਦਾ ਇੰਤਜ਼ਾਮ ਤੁਸੀਂ ਕੀਤਾ ਨਹੀਂ, ਟੈਕਸ ਸਾਤੋਂ ਲਈ ਜਾਂਦੇ ਹੋ ਅਤੇ ਸਾਡਾ ਉਜਾੜਾ ਹੁੰਦਾ, ਪਿੰਡਾਂ 'ਚ ਫੁੱਟ ਪੈਂਦੀ ਹੈ। ਇੱਕ ਪਿੰਡ ਕੁੱਟ ਕੇ ਡੰਗਰ ਦੂਏ 'ਚ ਵਾੜ ਆਉਂਦਾ, ਦੂਆ ਦੂਏ 'ਚ ਭੇਜ ਆਉਂਦਾ, ਅਤੇ ਇਸ ਲਈ ਅਸੀਂ ਸੰਘਰਸ਼ ਦੇ ਰਾਹ 'ਤੇ ਇਸ ਗੱਲ 'ਤੇ ਤੁਰੇ ਹੋਏ।
ਜ਼ਿਕਰਯੋਗ ਹੈ ਕਿ ਲੁਧਿਆਣਾ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੀ ਮੰਥਲੀ ਮੀਟਿੰਗ ਹੋਈ ਸੀ, ਜਿਸ ਦੇ ਵਿੱਚ ਕਿਸਾਨਾਂ ਨੇ ਅਵਾਰਾ ਪਸ਼ੂਆਂ ਦੇ ਹੱਲ ਦੇ ਲਈ ਇਹ ਫੈਸਲਾ ਲਿਆ ਹੈ। ਪਰ ਹੁਣ ਦੇਖਣਾ ਇਹ ਹੋਵੇਗਾ ਕਿ ਹੁਣ ਸਰਕਾਰ ਇਸ ਮੁੱਦੇ ਤੇ ਕੀ ਕਾਰਵਾਈ ਕਰਦੀ ਹੈ। ਲੁਧਿਆਣਾ ਤੋਂ ਤਰਸੇਮ ਭਾਰਦਵਾਜ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿਰਾਨਵੇਂ ਨੌਂ ਸੌ ਅਠੱਤਰ ਤਿਰਾਨਵੇਂ ਨੌਂ ਸੌ ਅਠੱਤਰ।